Jai Shri Krishna. ਅੱਜ ਦੇ ਵਿਸ਼ੇ ਥੋੜ੍ਹਾ ਜਿਹਾ ਗੰਭੀਰ ਆ। ਦਿਲ ਤਾਂ ਬਹੁਤ ਕਰਦਾ ਤੁਹਾਡੇ ਨਾਲ ਬਹੁਤ ਸਾਰੀਆਂ ਗੱਲਾਂ ਸਾਂਝੀਆਂ ਕਰਨ ਨੂੰ, ਸਮੇਂ ਦੀ ਘਾਟ, ਕਈ ਵਾਰ ਦਿਲ ਦੀਆਂ ਗੱਲਾਂ ਦਿਲ 'ਚ ਹੀ ਰਹਿ ਜਾਂਦੀਆਂ ਨੇ। ਮੇਰਾ ਵਿਸ਼ੇ ਇਹ ਆ, ਵਿਆਹ ਸ਼ਾਦੀ ਜਦੋਂ ਵੀ ਤੁਸੀਂ ਬੱਚਿਆਂ ਦਾ ਕਰੋ, ਇੱਕ ਦੂਜੇ ਨੂੰ ਚੰਗੀ ਤਰ੍ਹਾਂ ਪਰਖ ਕੇ ਕਰੋ, ਮੁੰਡੇ ਦੀ ਇਨਕੁਆਇਰੀ ਚੰਗੀ ਤਰ੍ਹਾਂ ਕਰੋ, ਕੋਈ ਖਾਂਦਾ ਪੀਂਦਾ ਤਾਂ ਨਹੀਂ ਆ, ਅਤੇ ਜਿਨ੍ਹਾਂ ਦੀ ਧੀ ਆ ਤੁਸੀਂ ਉਹਨਾਂ ਬਾਰੇ ਵੀ ਕਰ ਸਕਦੇ ਆ। ਦੋਨਾਂ ਨੂੰ ਹੱਕ ਆ ਬਰਾਬਰ ਇਨਕੁਆਇਰੀ ਕਰਨ ਦਾ। ਪਰ ਉਸ ਤੋਂ ਵੀ ਜ਼ਿਆਦਾ ਜ਼ਰੂਰੀ ਇਹ ਆ ਕਿ ਤੁਸੀਂ ਬੱਚਿਆਂ ਨੂੰ ਆਪਣੇ ਘਰ 'ਚ ਆਪਣੀ ਨਿਗਰਾਨੀ ਵਿੱਚ ਅੱਧਾ ਘੰਟਾ, ਪੌਣਾ ਘੰਟਾ ਬੈਠਣ ਦਾ ਸਮਾਂ ਦਿਓ, ਜਿਹਦੇ ਨਾਲ ਇੱਕ ਦੂਜੇ ਨੂੰ ਸਮਝ ਸਕਣ, ਆਪਣੇ ਵਿਚਾਰ ਸਾਂਝੇ ਕਰ ਸਕਣ। ਸ਼ਾਇਦ ਉਹਨਾਂ ਦੀ ਜ਼ਿੰਦਗੀ ਦੇ ਉਹ ਵਿਚਾਰ ਇੱਕ ਦੂਜੇ ਨਾਲ ਸਾਂਝੇ ਕਰਨ, ਇੱਕ ਦੂਜੇ ਨੂੰ ਪੜ੍ਹ ਕੇ ਨੇਚਰ ਪਤਾ ਕਰਨ। ਉਸ ਤੋਂ ਬਾਅਦ ਜੇ ਉਹਨਾਂ ਬੱਚਿਆਂ ਦੀ ਰਾਜੀ ਹੋਵੇ ਤਾਂ ਤਾਂ ਹੀ ਵਿਆਹ ਕੀਤਾ ਜਾਣਾ ਚਾਹੀਦਾ ਵਾ, ਨਹੀਂ ਫਿਰ ਆਉਣ ਤੋਂ ਬਾਅਦ ਆਉਣ ਵਾਲੇ ਸਮੇਂ 'ਚ ਬਹੁਤ ਸਾਰੀਆਂ ਮੁਸ਼ਕਿਲਾਂ ਆਉਂਦੀਆਂ ਨੇ। ਦੋਨੇ ਬੱਚੇ ਇੱਕ ਦੂਜੇ ਨਾਲ ਖੁਸ਼ ਨਹੀਂ ਰਹਿੰਦੇ, ਡਿਪਰੈਸ਼ਨ 'ਚ ਰਹਿੰਦੇ ਆ, ਜਾਂ ਕੋਈ ਇੱਕ ਦੂਜੇ ਨੂੰ ਤਲਾਕ ਦੇ ਦਿੰਦੇ ਆ। ਤਲਾਕ ਦੇਣ ਨਾਲ ਤਾਂ ਮਸਲੇ ਹੱਲ ਨਹੀਂ ਹੁੰਦੇ। ਕਈ ਸਮਾਜ ਕੀ ਕਹੂਗਾ, ਫਲਾਨੇ ਕੀ ਕਹਿਣਗੇ, ਰਿਸ਼ਤਾ ਨਿਭਾਉਂਦੇ ਆ, ਲੇਕਿਨ ਉਸ ਰਿਸ਼ਤੇ ਵਿੱਚ ਵੀ ਖੁਸ਼ੀ ਨਹੀਂ ਮਿਲਦੀ। ਫਿਰ ਜ਼ਿੰਦਗੀ ਵਿੱਚ ਉਹ ਕਈ ਤਰ੍ਹਾਂ ਦੀਆਂ ਗਲਤੀਆਂ ਕਰਦੇ ਨੇ, ਫਿਰ ਉਹਨਾਂ ਦਾ ਪਛਤਾਵਾ ਵੀ ਕਰਨ ਦਾ ਕੋਈ ਫਾਇਦਾ ਨਹੀਂ। ਇਸ ਕਰਕੇ ਮੇਰੀ ਮਾਤਾ ਪਿਤਾ ਨੂੰ, ਭੈਣ ਭਾਈਆਂ ਨੂੰ ਇਹੀ ਬੇਨਤੀ ਹੈ ਕਿ ਕੋਈ ਵੀ ਜਲਦਬਾਜ਼ੀ ਵਿੱਚ ਬੱਚਿਆਂ ਦੇ ਵਿਆਹ ਨਾ ਕਰਨ। ਬੱਚਿਆਂ 'ਤੇ ਫੈਸਲੇ ਛੱਡ ਦਿਓ, ਸਾਰੇ ਫੈਸਲੇ ਆਪਣੇ ਉੱਤੇ ਨਾ ਲੈ ਕੇ ਚੱਲਿਆ ਕਰੋ। ਫਿਰ ਦੁੱਖ ਤੋਂ ਇਲਾਵਾ ਹੋਰ ਕੁਛ ਨਹੀਂ ਮਿਲਦਾ, ਪਛਤਾਵੇ ਤੋਂ ਇਲਾਵਾ ਹੋਰ ਕੁਛ ਨਹੀਂ ਮਿਲਦਾ। ਪਰਮਾਤਮਾ ਸਭ ਨੂੰ ਮੱਤ ਬਖਸ਼ੇ ਅਤੇ ਮੇਰੀਆਂ ਦੋ ਸ਼ਬਦ ਕਹੀਆਂ ਹੋਈਆਂ ਗੱਲਾਂ ਨੂੰ ਜਾਂ ਸ਼ਬਦਾਂ ਨੂੰ ਸਹੀ ਤਰੀਕੇ ਨਾਲ ਸਮਝਣ ਦੀ ਕੋਸ਼ਿਸ਼ ਕਰਿਓ। ਹੁਣ ਮੈਂ ਤੁਹਾਨੂੰ ਇਹ ਤਾਂ ਨਹੀਂ ਕਹੂੰਗਾ ਕਿ ਇਹ ਵੀਡੀਓ ਨੂੰ ਤੁਸੀਂ ਸ਼ੇਅਰ ਕਰੋ ਜਾਂ ਅੱਗੇ ਲਾਈਕ ਕਮੈਂਟ ਕਰੋ। ਗੱਲ ਸਮਝਣ ਦੀ ਹੈ, ਜੋ ਦਿਲ 'ਚ ਆਇਆ ਮੈਂ ਕਹਿ ਤਾ। ਰੱਬ ਤੁਹਾਡਾ ਸਭ ਦਾ ਭਲਾ ਕਰੇ, ਖੁਸ਼ ਰਹੋ।